ਇਹ ਕੋਈ ਮਤਲਬ ਫਾਰਮੈਲਿਟੀ ਨਹੀਂ ਕਰਦਾ। ਮੈਨੂੰ ਇਹਨਾਂ ਅੱਖਰਾਂ ਤੋਂ ਹੀ ਚਿੜ ਸੀ ਪਹਿਲਾਂ ਤੋਂ ਹੀ, star, superstar, legend, I don't want this. ਮੈਨੂੰ ਇਸ ਲਈ ਪਿਆਰ ਮਿਲਦਾ ਕਿਉਂਕਿ ਮੈਂ ਸੱਚ ਬੋਲਦਾ ਔਰ ਸੱਚਾ ਹੈ। ਔਰ ਮੈਂ ਮੇਰੇ ਬਾਰੇ ਜੋ ਪੱਚੀ ਕੁ ਸਾਲ ਤੋਂ ਕੁਝ ਟੀਮਾਂ ਜਿਹੜੇ ਪਹਿਲਾਂ ਅਹ, ਮੇਰੇ ਬਾਰੇ ਬੋਲਦੇ ਸੀ, ਫਿਰ ਉਹ ਆਪ ਬਜ਼ੁਰਗ, ਫਿਰ ਨਿਆਣੇ ਕਾਇਮ ਕਰ ਲਏ ਉਹਨਾਂ ਨੇ।
ਨਕਾਰਾਤਮਕ ਬੋਲਦੇ ਆ।
ਮੈਂ ਕੋਈ ਨਹੀਂ, ਪੋਤੇ ਵੀ ਕਾਇਮ ਕਰ ਲਓ, ਜਦ ਤੱਕ ਸਾਹ ਹੈ ਕਿਰਦਾਰ ਦੀ ਬੁਲੰਦੀ ਨਹੀਂ ਛੱਡਾਂਗੇ। ਕੋਈ ਲੱਖ ਗਾਲਾਂ ਕੱਢੇ, ਅਸੀਂ ਨਹੀਂ ਬੋਲਾਂਗੇ। ਸਾਨੂੰ ਬੁਲਾਉਣ ਲਈ ਪਹਿਲਾਂ ਕਿਰਦਾਰ ਬਣਾਉਣਾ ਪਊਗਾ ਤੁਹਾਨੂੰ।
ਅਸੀਂ
ਅਸੀਂ ਕਿਸੇ ਬਾਰੇ ਮਾੜਾ ਬੋਲਣਾ ਹੀ ਨਹੀਂ, will never ਸੇ। ਔਰ ਪਿਆਰ ਇਸ ਲਈ ਮਿਲਦਾ ਕਿ ਅਸੀਂ ਪੰਜਾਬ ਲਈ ਗੱਲ ਕਰਦੇ ਹਾਂ ਔਰ ਪੰਜਾਬ ਦੀ ਕਰਦੇ ਰਹਾਂਗੇ। ਹਰ ਚੌਥੇ ਗਾਣੇ 'ਚ ਇੱਕ ਅੰਤਰਾ ਜੋ ਮੁਹੱਬਤ ਦਾ ਗਾਣਾ ਹੈ, ਗੱਲ ਪੰਜਾਬ ਦੀ ਹੋਊਗੀ। ਉਹ ਪੰਜਾਬ ਜਿਹੜਾ ਦੇਸ਼ ਸੀ ਕਦੇ, ਅੱਜ ਵੀ ਕਰਾਂਗੇ ਤੇ ਕੱਲ੍ਹ ਵੀ ਕਰਾਂਗੇ ਔਰ ਕਰਦੇ ਰਵਾਂਗੇ, ਪਰ ਇਹ ਸਾਡਾ ਹੱਕ ਹੈ ਗੱਲ ਕਰਨਾ। ਇਸ ਲਈ ਇਹ ਪਿਆਰ ਮਿਲਦਾ ਕਿ ਉਹ ਉਹ ਮੈਂ ਆਪਣੇ ਵਰਗੇ ਸੁਣਨ ਵਾਲੇ ਤਿਆਰ ਕਰ ਲਏ, ਜਿਹੜੇ ਮੇਰੀ ਗੱਲ ਸੁਣਨ, ਸਮਝਣ ਤੇ ਅੱਗੇ ਲਿਜਾਣ। ਔਰ ਬੜੇ ਸੁਹਿਰਦ ਹੈ, ਕੋਈ ਤੁਸੀਂ ਇਲਜ਼ਾਮ ਲਾਈ ਜਾਓ, ਮੇਰੇ ਚਾਹਣ ਵਾਲੇ ਨਹੀਂ ਕਦੇ ਅਬਿਊਜ਼ਿਵ ਲੈਂਗੁਏਜ ਨਹੀਂ ਯੂਜ਼ ਕਰਨਗੇ ਕਿਸੇ ਨੂੰ। ਕੋਈ ਕੁੜੀ ਖੜੀ ਹੋ ਗਈ ਇਕੱਲੀ ਧੀ ਭੈਣ ਤਾਂ ਉਹਦੀ ਹੈਲਪ ਕਰਨਗੇ। ਔਰ ਇਹ ਮਿਸਾਲਾਂ ਤੁਹਾਨੂੰ ਆਪ ਮਿਲਣਗੀਆਂ। ਸਾਡੇ ਅਖਾੜਿਆਂ 'ਚ ਕਈ ਵਾਰੀ ਗੁੱਡੀਆਂ ਆ ਜਾਂਦੀਆਂ, ਉਹਨਾਂ ਨੂੰ ਗੱਡੀ ਤੱਕ ਬਿਠਾਉਣ ਦਾ ਕੰਮ ਨੌਜਵਾਨ ਕਰਦੇ ਹੈ।
ਇੱਕ ਛੋਟਾ ਜਿਹਾ ਕਿੱਸਾ ਸਰ, ਬਾਬਾ ਫਰੀਦ ਯੂਨੀਵਰਸਿਟੀ 'ਚ ਤੁਹਾਡਾ ਸਟੇਜ ਲੱਗਿਆ ਹੋਇਆ ਸੀਗਾ, ਦੋ ਬੱਚੀਆਂ ਆਈਆਂ ਸੀ ਤੁਹਾਡੇ ਨਾਲ ਸੈਲਫੀ ਕਰਾਉਣ ਵਾਸਤੇ। ਤੁਹਾਨੂੰ ਕਿੱਸਾ ਯਾਦ ਆ ਸਰ? ਉਹ ਹੂਟਿੰਗ ਹੋਈ ਸੀ।
ਜੀ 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 ਜੀ।
ਸਪੈਸ਼ਲ ਮੇਰੇ ਦਿਲ 'ਚ ਨਾ ਤੁਹਾਡੀ ਰਿਸਪੈਕਟ ਇੱਥੋਂ ਤੋਂ ਇੱਥੋਂ ਚਲੀ ਗਈ, ਕਿਉਂਕਿ ਨਾ ਪਤਾ ਕੀ ਆ, ਅੱਜ ਕੱਲ੍ਹ ਕਲਾਕਾਰ ਗਲੈਮਰ ਕਰਦੇ, ਉਹਨਾਂ ਨੂੰ ਕੋਈ ਅਹ, ਫਰਕ ਨਹੀਂ, ਉਹਨਾਂ ਨੂੰ ਫੈਨ ਕਿਸ ਤਰੀਕੇ ਨਾਲ ਬਿਹੇਵੀਅਰ ਹੋ ਜਾਏ, ਬਟ ਤੁਸੀਂ ਸਪੈਸ਼ਲੀ ਏਦਾਂ ਟਰੀਟ ਕੀਤਾ ਜਿਵੇਂ ਕੋਈ ਆਪਦੇ ਬੱਚੇ ਨੇ, ਬੱਚੀ ਤੁਹਾਡੀ ਆਪਦੀ ਕਰ ਦਿੱਤੀ ਹੈ।
ਆ ਨਹੀਂ।
ਤੁਸੀਂ ਉਹ ਚੀਜ਼ ਬਹੁਤ ਵਧੀਆ ਟਰੀਟ ਕੀਤੀ, ਜਿਸ ਕਰਕੇ ਹੀ ਤੁਸੀਂ ਅੱਜ ਦੇ ਫੈਨ।
ਦੇਖੋ, ਹਰ ਦਿਲ 'ਚ ਇੱਕ ਮਹਿਬੂਬ ਹੁੰਦਾ ਹੈ। ਕੋਈ ਝੂਠ ਬੋਲੇ ਜਾਂ ਸੱਚ ਬੋਲੇ, ਜਿੱਦਾਂ ਹੁਣ ਤੁਸੀਂ ਹੋ ਮੈਚੁਰ ਅਵਸਥਾ 'ਚੋਂ, ਪਰ ਤੁਹਾਡੀ ਵੀ ਜ਼ਿੰਦਗੀ ਵਿੱਚ ਕੋਈ ਮਹਿਬੂਬ ਹੋਣਾ ਹੈ ਨਾ, ਮੁਹੱਬਤ ਹੋਣੀ ਹੈ, ਇੱਕ ਮੁਹੱਬਤ ਹੋ ਸਕਦੀ ਹੈ, ਬਟ ਇਹ ਨਹੀਂ ਕਿ ਤੁਸੀਂ ਹਰ ਅ, ਔਰਤ ਨੂੰ ਉਸ ਨਜ਼ਰੀਏ ਨਾਲ ਦੇਖਦੇ ਹੋ। ਬਸ ਇਹੀ ਫਰਕ ਹੈ।
ਮੈਂ ਨਾ ਇੱਥੇ ਇੱਕ ਗੱਲ ਛੋਟੀ ਜਿਹੀ ਐਡ ਕਰਨੀ ਚਾਹਣਾ ਮਾਨ ਸਾਹਿਬ। ਅਹ ਇਹਨਾਂ ਦਾ ਜਿੱਦਾਂ ਬੱਚਿਆਂ ਦੀ ਗੱਲ ਕਰਦੇ ਹੋਏ, ਸਾਡੇ ਸੈੱਟ ਦੇ ਉੱਪਰ ਬਹੁਤ ਕਰਾਊਡ ਹੁੰਦੀ ਸੀ, ਮਤਲਬ ਪੰਜ ਪੰਜ ਸੌ ਮੁੰਡੇ, ਕੁੜੀਆਂ, ਬੱਚੀਆਂ, ਤੇ ਭਾਜੀ ਨੇ ਅਨਾਉਂਸਮੈਂਟ ਕੀਤੀ ਹੋਈ ਸੀ ਕਿ ਵੀ ਕੋਈ ਵੀ ਲੜਕੀ ਵਾਸ਼ਰੂਮ ਯੂਜ਼ ਕਰਨ ਵਾਸਤੇ ਮੇਰੀ ਵੈਨਿਟੀ ਚੌਵੀ ਘੰਟੇ ਖੁੱਲ੍ਹੀ ਹੈ, ਪੁੱਛਣ ਦੀ ਵੀ ਲੋੜ ਨਹੀਂ। ਇਹ ਕੋਈ ਨਹੀਂ ਕਰ ਸਕਦਾ, ਐਡਾ ਵੱਡਾ ਸਟਾਰ ਹੈ, ਮੈਂ ਤੈਨੂੰ ਦੱਸ ਰਿਹਾ ਓਪਨਲੀ ਕਿਹਾ ਹੋਇਆ ਸੀ, ਕਿਉਂਕਿ ਇਹ ਇਹਨਾਂ ਦੀ ਜਿਹੜਾ ਪਿਆਰ ਆ ਇਹ ਇਸੇ ਕਰਕੇ ਮਿਲਦਾ। ਇਹ ਗੱਲਾਂ ਆਮ ਹਰ ਕੋਈ ਨਹੀਂ ਕਰਦਾ, ਤੇ ਜੋ ਕਰਦਾ ਫਿਰ ਉਹਨਾਂ ਦੇ ਹਿੱਸੇ ਤਾਂ ਫਿਰ ਬਣਦਾ ਤਾਂ ਹੈਗਾ ਹੱਕ ਮਾਨ ਸਾਹਿਬ। ਇਹ ਮੈਂ ਇਸ ਗੱਲ ਦਾ ਗਵਾਹ ਹਾਂ।
ਹਾਂਜੀ ਹਾਂਜੀ, ਮਾਈਕ ਦਿਓ।
ਜਦੋਂ ਅਹ, ਮੈਂ ਸਰ ਨੂੰ ਪਹਿਲੀ ਵਾਰ ਮਿਲੀ ਸੀਗੀ ਤਾਂ ਜਿਵੇਂ ਆਪਾਂ ਸੋਸ਼ਲ ਮੀਡੀਆ ਤੇ ਅਹ, ਸਾਰੇ ਸਟਾਰਸ ਨੂੰ ਦੇਖਦੇ ਹਾਂ ਕਿ ਬਹੁਤ ਅਹ, ਪਹਿਲੀ ਵਾਰ ਮਿਲਦੇ ਹਾਂ, ਸਭ ਦੇ ਐਕਸਪੀਰੀਐਂਸਸ ਅਲੱਗ ਹੁੰਦੇ ਨੇ। ਜਦੋਂ ਮੈਂ ਪਹਿਲੀ ਵਾਰ ਮਿਲੀ ਸੀ ਸਰ ਨੂੰ, ਸਰ ਨੇ ਮੇਰੇ ਸਿਰ ਤੇ ਹੱਥ ਰੱਖ ਕੇ ਮੈਨੂੰ ਪੁੱਛਿਆ, ਹੋਰ ਤੁਸੀਂ ਠੀਕ ਹੋ, ਤੁਸੀਂ ਕੁਝ ਖਾ ਲਿਆ ਹੈ? ਉੱਥੇ ਇੰਨੀ ਦੂਰ ਜਦੋਂ ਤੁਸੀਂ ਜਾਂਦੇ ਆ, ਕੋਈ ਵੀ ਆਰਟਿਸਟ ਹੈ, ਚਾਹੇ ਦਸ ਵਾਰ ਸ਼ੂਟ ਕਰ ਰਿਹਾ ਹੈ, ਚਾਹੇ ਪੰਦਰਾਂ ਵਾਰ ਸ਼ੂਟ ਕਰ, ਕਿਸੇ ਅਲੱਗ-ਅਲੱਗ ਸਿਟੀਜ਼ 'ਚ ਜਾਂਦਾ ਹੈ, ਪਰ ਜਦੋਂ ਕੋਈ ਤੁਹਾਨੂੰ ਸੀਨੀਅਰ ਆਰਟਿਸਟ ਇੰਨੀ ਰਿਸਪੈਕਟ ਦੇਵੇ ਤਾਂ ਆਟੋਮੈਟਿਕਲੀ ਉੱਥੇ ਤੁਹਾਨੂੰ ਐਵੇਂ ਫੀਲ ਹੁੰਦਾ ਕਿ ਤੁਸੀਂ ਆਪਣੇ ਘਰ ਆਏ ਹੋ ਸ਼ੂਟ ਕਰਨ ਦੇ ਲਈ। ਉੱਥੇ ਇੰਨੇ ਜ਼ਿਆਦਾ ਕਰਾਊਡ ਦੇ ਵਿੱਚ ਵੀ ਸਾਨੂੰ ਕਦੇ ਇਹ ਮਹਿਸੂਸ ਨਹੀਂ ਹੋਇਆ, ਕਿਉਂਕਿ ਇੱਕ ਤਾਂ ਸਰ ਦਾ ਰੋਬ ਵੀ ਇੰਨਾ ਹੈ ਤੇ ਦੂਜਾ ਸਰ ਦਾ।